ਉਮਰਾਂ ਬੀਤਦੀ ਗਈ, ਬੀਤਦੀ ਗਈ, ਅੱਖਾਂ ਥੱਕ ਗਈਆਂ। ਵੇਖ ਵੇਖ ਅੱਖਾਂ ਥੱਕ ਗਈਆਂ, ਇੰਨੀਆਂ ਕੁ ਥੱਕ ਗਈਆਂ, ਪਾਠ ਕਰਨਾ ਵੀ ਔਖਾ ਹੋ ਗਿਆ, ਘੱਟ ਦਿਖਾਈ ਦਿੰਦਾ। ਆਖੋ ਸਤਨਾਮ। ਅੱਖਾਂ ਥੱਕ ਗਈਆਂ, ਕੰਨ ਵੀ ਥੱਕ ਗਏ, ਸੁਣਾਈ ਵੀ ਉੱਚੀ ਦਿੰਦਾ। ਦਿਨ ਰਾਤ ਦਿਨ ਰਾਤ, ਹਫ਼ਤੇ, ਮਹੀਨੇ, ਸਾਲ ਬੀਤਦਿਆਂ ਬੀਤਦਿਆਂ ਕੰਨ ਥੱਕ ਗਏ, ਅੱਖਾਂ ਥੱਕ ਗਈਆਂ, ਜ਼ਬਾਨ ਵੀ ਥੱਕ ਗਈ। ਗੱਲ ਬੜੇ ਧਿਆਨ ਨਾਲ ਸੁਣੋ, ਸਹੀ ਬੋਲਿਆ ਨਹੀਂ ਜਾਂਦਾ, ਜ਼ਬਾਨ ਵੀ ਥੱਕ ਗਈ, ਲੱਤਾਂ ਵੀ ਥੱਕ ਗਈਆਂ, ਸਹੀ ਤਰ੍ਹਾਂ ਚੱਲਿਆ ਨਹੀਂ ਜਾਂਦਾ, ਉੱਠਿਆ ਨਹੀਂ ਜਾਂਦਾ, ਲੱਤਾਂ ਵੀ ਥੱਕ ਗਈਆਂ, ਗਲਾ ਵੀ ਥੱਕ ਗਿਆ, ਉਹ ਆਵਾਜ਼ ਨਹੀਂ ਰਹੀ, ਉਹ ਜੋਬਨ ਨਹੀਂ ਰਿਹਾ, ਗਲਾ ਵੀ ਥੱਕ ਗਿਆ। ਮੈਨੂੰ ਇੱਥੇ ਵੱਜੀ ਜੇ ਗੱਲ। ਉਹ ਕਹਿੰਦੇ ਹੱਦ ਹੋ ਗਈ ਬੰਦਿਆ, ਓਏ ਅੱਖਾਂ ਥੱਕ ਗਈਆਂ, ਕੰਨ ਥੱਕ ਗਏ, ਗਲਾ ਥੱਕ ਗਿਆ, ਨੈਣ ਥੱਕ ਗਏ, ਓਏ ਤੂੰ ਕੈਸਾ ਬੰਦਾ ਹੈ, ਇਹ ਸਾਰਾ ਕੁਝ ਥੱਕ ਗਿਆ, ਜਿਹੜੀ ਅੰਦਰ ਮਾਇਆ ਦੀ ਪਕੜ ਹੈ ਨਾ, ਉਹ ਤੇ ਘਟੀ ਨਹੀਂ, ਉਹ ਥੱਕੀ ਨਹੀਂ ਵਿਚਾਰੀ। ਆਖੋ ਸਤਨਾਮ। ਉਹ ਉੱਥੇ ਦੀ ਉੱਥੇ ਹੀ ਹੈ। ਇਹ ਦਾਸ ਨਹੀਂ ਕਹਿ ਰਿਹਾ, ਧੰਨ ਗੁਰੂ ਗ੍ਰੰਥ ਸਾਹਿਬ ਕਹਿ ਰਿਹਾ। ਕਬੀਰ ਜੀ ਦਾ ਸ਼ਬਦ, ਥਾਕੇ ਨੈਣ ਸਰਵਣ ਸੁਣ ਥਾਕੇ। ਨੈਣ ਵੀ ਥਾਕੇ, ਸਰਵਣ ਵੀ ਥਾਕੇ, ਨੈਣ ਸਰਵਣ ਸੁਣ ਥਾਕੇ। ਸੋਈ ਕਬੀਰ ਜੀ ਉਹ ਲਲਿਤ ਅੰਗ 793। ਮੈਨੂੰ ਬੜੀ ਵੱਜੀ ਜੇ ਗੱਲ, ਸੁਣਿਓ। ਥਾਕੇ ਨੈਣ ਸਰਵਣ ਸੁਣ ਥਾਕੇ, ਥਾਕੀ ਸੁੰਦਰ ਕਾਇਆ।
ਨੈਣ ਨਿਰਮਲ ਹੋ ਗਏ, ਕੰਨ ਨਿਰਮਲ ਹੋ ਗਏ, ਗਲਾ ਨਿਰਮਲ ਹੋ ਗਿਆ, ਪੈਰ ਨਿਰਮਲ ਹੋ ਗਏ, ਕਾਇਆ ਨਿਰਮਲ ਹੋ ਗਈ। ਉਹ ਕਮਾਲ ਹੈ, ਪਕੜ ਨਹੀਂ ਨਿਰਮਲ ਹੋਈ। ਆਖੋ ਸਤਨਾਮ। ਪਕੜ। ਥਾਕੇ ਨੈਣ ਸਰਵਣ ਸੁਣ ਥਾਕੇ, ਥਾਕੀ ਸੁੰਦਰ ਕਾਇਆ। ਜਰਾ ਹਾਕ ਦੀ ਸਭ ਮਤ ਥਾਕੀ। ਜਰਾ ਇਹੋ ਜਿਹਾ ਬੁਢੇਪਾ ਆਇਆ, ਸਾਰੀ ਮੱਤ ਵੀ ਥੱਕ ਗਈ, ਮੱਤ ਵੀ ਨਹੀਂ ਰਹੀ ਉਹ। ਜਰਾ ਹਾਕ ਦੀ ਸਭ ਮਤ ਥਾਕੀ, ਏਕ ਨਾ ਥਾਕਸ ਮਾਇਆ, ਏਕ ਨਾ ਥਾਕਸ
ਮਾਇਆ।
ਬਾਕੀ ਸਾਰਾ ਕੁਝ ਨਿਰਮਲ ਹੋ ਗਿਆ। ਕਹਿੰਦੇ ਜਿਹੜੀ ਉਹ ਤ੍ਰਿਸ਼ਨਾ ਹੈ ਉਹ ਨਿਰਮਲ ਹੋਈ ਨਹੀਂ ਜਿਹਨੂੰ ਕਰਨਾ ਸੀ। ਪਕੜ ਨਿਰਮਲ ਹੋਈ ਨਹੀਂ, ਵਾਹ ਵਾਹ ਨਿਰਮਲ, ਨਿਰਮਲ ਸਮਝਦੇ ਨਾ ਕਮਜ਼ੋਰ, ਬਾਕੀ ਸਭ ਕੁਝ ਕਮਜ਼ੋਰ ਹੋ ਗਿਆ। ਅੱਜ ਜਿਹਨੇ ਜਿਹੜੀ ਚੀਜ਼ ਨੂੰ ਕਮਜ਼ੋਰ ਪਾਉਣਾ ਸੀ ਉਹ ਪਈ ਨਹੀਂ। ਵਾਹ ਵਾਹ ਨਿਰਮਲ ਹੋਈ ਨਹੀਂ, ਕਮਜ਼ੋਰ ਹੋਈ ਨਹੀਂ, ਮਾਇਆ ਦੀ ਪਕੜ ਹੌਲੀ ਹੋਈ ਨਹੀਂ।